Sajan Lopon present.
ਇੱਥੇ ਗੁਰੂਆਂ ਵਾਲੇ ਬਿਰਲੇ ਨੇ, ਇਹ ਦੁਨੀਆ ਹੈ ਬੇਗੁਰਿਆਂ ਦੀ। ਇੱਥੇ ਗੁਰੂਆਂ ਵਾਲੇ ਬਿਰਲੇ ਨੇ, ਇਹ ਦੁਨੀਆ ਹੈ ਬੇਗੁਰਿਆਂ ਦੀ। ਓ ਸੁਰ ਦਾ ਰੋਣਾ ਰਾਗ ਬਣੇ, ਸੁਰ ਦਾ ਰੋਣਾ ਰਾਗ ਬਣੇ, ਪੈਂਦੀ ਕੀਮਤ ਨਾ ਬੇਸੁਰਿਆਂ ਦੀ। ਹਰ ਰੂਹ ਨਜ਼ਰਾਂ ਵਿੱਚ ਆਉਂਦੀ ਏ, ਮੋਹ ਮਮਤਾ ਦੇ ਵਿੱਚ ਝੁਰਿਆਂ ਦੀ। ਓ ਹਰ ਮੰਜ਼ਲ ਤੈਅ ਹੋ ਜਾਂਦੀ ਏ, ਪਰ ਮੰਜ਼ਲ ਉੱਤੇ ਤੁਰਿਆਂ ਦੀ।
ਤੋਏ ਤਾਂਗ ਹੈ, ਤੋਏ ਤਾਂਗ ਹੈ ਦਿਲਾਂ ਦੇ ਵਿੱਚ ਸਾਡੇ, ਦਰਸ਼ਨ ਦੇ ਦਿਓ ਆਣ ਹਜੂਰ ਸਾਨੂੰ। ਜੈਸੇ ਚੰਦ ਤੋਂ ਬਿਨਾਂ ਚਕੋਰ ਤੜਫੇ, ਤੇ ਐਸੇ ਤੜਫਣਾ ਨਹੀਂ ਮਨਜ਼ੂਰ ਸਾਨੂੰ। ਹਜ਼ਰਤ ਮੂਸੇ ਦੇ ਵਾਂਗ ਇੱਕ ਝਲਕ ਦੇਵੋ, ਉੱਤੇ ਝਾੜ ਲੋ ਚਾਹੇ ਕੋਹੇ ਤੂਰ ਸਾਨੂੰ। ਇਹੋ ਮੰਗ ਹੈ ਸਾਡੀ ਦਰਬਾਰ ਸਿੰਘਾ, ਦਰਸ਼ਨ ਬਖਸ਼ ਕੇ ਝਾੜੋ ਸਰੂਰ ਸਾਨੂੰ, ਦਰਸ਼ਨ ਬਖਸ਼ ਕੇ ਝਾੜੋ ਸਰੂਰ ਸਾਨੂੰ।
ਫੇ ਫੈਜ ਦੇਖੇ ਫੇ ਫੈਜ ਦੇਖੇ ਲੱਖਾਂ ਹੋਰ ਤੇਰੇ ਤੋਂ ਕਿਤੇ ਮਿਲਣ ਦਾ ਕੌਲ ਇਕਰਾਰ ਵੀ ਦੇ। ਐਸੇ ਝਲਕੀਆਂ ਨਾਲ ਨਾ ਸਬਰ ਆਉਂਦਾ, ਕੋਲ ਬੈਠ ਕੇ ਕਿਤੇ ਦੀਦਾਰ ਵੀ ਦੇ। ਹਾਂ ਜੇਕਰ ਆਖਦੇ ਨੇ ਬਖਸ਼ਣ ਹਾਰ ਤੈਨੂੰ, ਭੁੱਲਾਂ ਸਾਡੀਆਂ ਦਿਲੋਂ ਬਸਾਰ ਵੀ ਦੇ। ਹਾਏ ਇੰਤਜ਼ਾਰ ਮੈਂ ਉਮਰ ਬਤੀਤ ਹੋ ਗਈ, ਦਰਬਾਰ ਸਿੰਘ ਜਲਵਾ ਇੱਕ ਵਾਰ ਵੀ ਦੇ। ਦਰਬਾਰ ਸਿੰਘ ਜਲਵਾ ਇੱਕ ਵਾਰ ਵੀ ਦੇ।
ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਮੇਰੇ ਅਤੀ ਸਤਿਕਾਰਯੋਗ ਵਿਦਵਾਨ ਮਹਾਪੁਰਸ਼ ਕਵੀਸ਼ਰ ਜਨ, ਕਰੋੜਾਂ ਵਾਰੀ ਮੈਂ ਆਪਣੇ ਹਿਰਦੇ ਚੋਂ ਆਏ ਹੋਏ ਸਾਰੇ ਹੀ ਕਵੀਸ਼ਰ ਜਨ ਸਰੋਤਿਆਂ ਦਾ, ਮੇਰੀਆਂ ਮਾਤਾ ਭੈਣਾਂ, ਸਮੁੱਚੀ ਗੁਰਸੰਗਤ ਦਾ ਧੰਨਵਾਦ ਕਰਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੋਲਣ ਤੋਂ ਪਹਿਲਾਂ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਕਰਨੈਲ ਸਿੰਘ ਜੀ ਬੁਰਜਕੁਰਾਲਾ, ਮਿਸਤਰੀ ਸਾਹਿਬ, ਮਿਸਤਰੀ ਤੇਜਾ ਸਿੰਘ ਜੀ, ਸਾਡੀ ਭੈਣ ਕੁਲਵੰਤ ਕੌਰ, ਉਹਨਾਂ ਦੇ ਲਾਇਕ ਸੁਪੁੱਤਰ ਤੇਜਿੰਦਰ ਸਿੰਘ ਜੀ ਤੋਤਾ, ਰਾਜਵਿੰਦਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਬਾਬਾ ਗੁਰਨੈਬ ਸਿੰਘ ਜੀ, ਸੋਹਣ ਸਿੰਘ ਜੀ, ਮੇਰੇ ਵੱਡੇ ਵੀਰ ਬਾਈ ਪਰਮਜੀਤ ਸਿੰਘ ਜੀ ਸਟੇਜ ਦਾ ਸਤਿਕਾਰ ਕਰਕੇ ਮੈਂ ਆਪਣੇ ਹਿਰਦੇ ਚੋਂ ਕਰੋੜਾਂ ਵਾਰੀ ਧੰਨਵਾਦ ਕਰਦਾ। ਬੋਲਣ ਨੂੰ ਬਹੁਤ ਦਿਲ ਕਰਦਾ ਪਰ ਸਮਾਂ ਸੀਮਤ ਆ। ਬਰਾੜ ਸਿੰਘ ਵਰਗੀਆਂ ਪਾਵਰਾਂ ਕਿਤੇ ਕਿਤੇ ਜਨਮ ਲੈਂਦੀਆਂ। ਸਾਡੀ ਸਟੇਜ ਦੇ ਖੱਬੇ ਪਾਸੇ ਇੱਕ ਬੋਰਡ ਲੱਗਿਆ ਹੋਇਆ, Kvisheri ਦੇ ਥੰਮ, ਜਿਹਦੇ ਵਿੱਚ ਬਾਰਸ਼ ਸ਼ਾਹ ਤੋਂ ਲੈ ਕੇ ਹਾਸ਼ਮ ਸ਼ਾਹ, ਵੱਡੇ ਵੱਡੇ ਵਿਦਵਾਨ ਜਿਹੜੇ ਕਵੀਸ਼ਰ ਹੋਏ ਆ, Kvisheri ਦੇ ਥੰਮ, ਉਹਨਾਂ ਦੀਆਂ ਫੋਟੋਆਂ ਦਿਖਾਈ ਦੇ ਰਹੀਆਂ ਨੇ। ਤੇ ਜਿਸ ਦੇ ਵਿੱਚ ਮੇਰੇ ਅਤੀ ਸਤਿਕਾਰਯੋਗ ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ lopo ਵਾਲੇ, ਜਿਹੜੇ ਇੱਕ ਮਹਾਨ ਕਵੀ ਸੀ, ਕਵੀਆਂ ਦੇ ਸਰਤਾਜ ਕਰਨੈਲ ਸਿੰਘ ਜੀ ਪਾਰਸ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਬਾਪੂ ਗਿਆਨੀ ਗੁਰਨਾਮ ਸਿੰਘ ਜੀ ਦੀ ਵੀ ਫੋਟੋ ਲੱਗੀ ਆ। ਉਹਦੇ ਦਰਸ਼ਨ ਕਰਕੇ ਪਵਿੱਤਰ ਹੋ ਜਾਂਦੀ ਆ ਆਤਮਾ। ਪਰ ਬਰਾੜ ਸਿੰਘ ਬਰਾੜ ਸਾਹਿਬ ਵਰਗਾ ਨਾ ਤਾਂ ਕੋਈ ਪ੍ਰਚਾਰਕ ਹੋ ਸਕਦਾ, ਨਾ ਕੋਈ ਕਵੀਸ਼ਰ ਹੋ ਸਕਦਾ, ਤੇ ਨਾ ਕੋਈ ਹੋ ਸਕਦਾ ਲਿਖਾਰੀ, ਤੇ ਨਾ ਕੋਈ ਉਹਦੇ ਵਰਗੀ ਸਬਰ ਸ਼ੁਕਰ ਦੀ ਮੂਰਤ ਹੋ ਸਕਦੀ ਆ। ਸਬਰ ਸ਼ੁਕਰ ਮੂਰਤ ਦੀ ਇੱਕੋ ਤੁਹਾਨੂੰ ਗੱਲ ਦੱਸਣੀ ਆ ਇੱਕੋ ਮਿੰਟ ਦੇ ਵਿੱਚ। ਨਗਰ Kirtan ਆਉਂਦੇ ਆ, ਢਾਡੀ ਕਵੀਸ਼ਰ ਸਾਡੇ ਆਉਂਦੇ ਆ, ਪਰ ਜਦੋਂ ਅਸੀਂ ਕਿਸੇ ਢਾਡੀ ਨੂੰ, ਕਿਸੇ ਕਵੀਸ਼ਰ ਨੂੰ ਪ੍ਰੋਗਰਾਮ ਬੁੱਕ ਕਰਾਉਂਦੇ ਆ, ਪਹਿਲਾਂ ਪੁੱਛਦੇ ਆ ਵੀ ਕਿੰਨੀ ਭੇਟਾ ਦਿਓਗੇ। ਪਰ ਅੱਜ ਤੱਕ ਬਰਾੜ ਸਾਹਿਬ ਨੇ ਸਾਡੇ ਨਗਰ ਬੁਰਜਕੁਰਾਲਾ, ਮੇਰੇ ਨਾਲ ਦੇ ਨਗਰ ਮਾਛੀ ਕੇ, ਸਮਾਧ ਭਾਈ ਕਾ, ਅਹਿਮਦਪੁਰਾ, ਕਿਸੇ ਪਿੰਡ ਦੇ ਵਿੱਚੋਂ, ਛੀਨੀਵਾਲ ਤੋਂ ਵੀ ਬੈਠੇ ਆ ਵੀਰ ਹੁਣੀ, ਕਿਸੇ ਪਿੰਡ ਦੇ ਵਿੱਚੋਂ ਮੰਗ ਕੇ ਮਾਇਆ ਨਹੀਂ ਲਈ। ਆਖੋ ਸਤਨਾਮ ਸ਼੍ਰੀ। ਜੇ ਗਾਇਆ ਤਾਂ ਉਹਨਾਂ ਨੇ ਇੱਕ ਫਕਰਾਂ ਦੇ ਤੌਰ ਤੇ, ਫਕੀਰੀ ਦੇ ਤੌਰ ਤੇ ਗਾਇਆ। ਕਵਿਤਾ ਸੁਣੋ, ਬਈ ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ। ਮੇਰੇ ਸਤਿਕਾਰਯੋਗ ਬਾਈ ਜਾਗਰ ਸਿੰਘ ਜੀ ਸੰਦਲ ਸਾਹਿਬ ਜੀ ਸਤਿਕਾਰ ਕਰਕੇ ਗਏ ਆ, ਧੰਨਵਾਦ। ਕਵਿਤਾ ਸੁਣ ਲਓ ਵੀ ਤੇਰੀ ਆਵਾਜ਼ ਆ ਜਿਹੜੀ ਜੁੱਗਾਂ ਜੁਗੰਤਰਾਂ ਤੱਕ ਐਸੇ ਤਰ੍ਹਾਂ ਗੂੰਜਦੀ ਰਹੂਗੀ। ਆਓ ਜੀ ਪਿਆਰ ਦੇ ਨਾਲ ਕਵਿਤਾ ਐਂ ਸੁਣੋ।
ਸ਼ਹਿਰ ਬਰਾੜਾ ਤੁਸਾਂ ਨੂੰ ਮੈਂ ਸੀਸ ਝੁਕਾਵਾਂ, ਬਿਰਲੇ ਹੀ ਪੁੱਤ ਜੰਮਦੀਆਂ ਇਹੋ ਜਿਹੀਆਂ ਮਾਵਾਂ, ਬਿਰਲੇ ਹੀ ਪੁੱਤ ਜੰਮਦੀਆਂ ਇਹੋ ਜਿਹੀਆਂ ਮਾਵਾਂ।
ਹੋ ਧੰਨ ਦਸਾਂ ਦੇ ਮਾਂ ਪਿਓ ਜਾਵਾਂ ਬਲਿਹਾਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਓ ਬਸ ਅਰਖ ਨੂੰ ਕਰ ਗਿਆ ਜਗ ਰੋਸ਼ਨ ਸਾਰੇ, ਬਸ ਅਰਖ ਨੂੰ ਕਰ ਗਿਆ ਜਗ ਰੋਸ਼ਨ ਸਾਰੇ, ਤੇਰੀ ਯਾਦ ਮਨਾ ਰਹੇ ਨੇ ਤੇਰੇ ਪਿਆਰੇ, ਤੇਰੀ ਯਾਦ ਮਨਾ ਰਹੇ ਨੇ ਤੇਰੇ ਪਿਆਰੇ।
ਹਾਏ ਦੁਨੀਆ ਉੱਤੇ ਪਿਆਰ ਦੀ ਹੈ ਮਹਿਕ ਖਲਾਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਗੁਰੂ ਨਾਨਕ ਇਤਿਹਾਸ ਹੈ ਜੋ ਰਚਨਾ ਨੂਰੀ, ਕਿਰਪਾ ਗੁਰੂ ਦਰਬਾਰ ਦੀ ਤੇਰੇ ਤੇ ਪੂਰੀ, ਕਿਰਪਾ ਗੁਰੂ ਦਰਬਾਰ ਦੀ ਤੇਰੇ ਤੇ ਪੂਰੀ।
ਹਾਏ ਨਜ਼ਰ ਦਸਾਂ ਦੇ ਮੇਰ ਦੀ ਖੁਸ਼ ਹੋ ਕੇ ਮਾਰੀ ਆ, ਰਹੂ ਬਰਾੜਾ ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਔਰ ਸਰਾਬਾ ਤੁਹਾਡੇ ਵਾਂਗ ਹੈ ਨਾ ਕਿਸੇ ਨੇ ਗਾਉਣਾ, ਊਧਮ ਸਿੰਘ ਦੇ ਵਾਂਗ ਨਾ ਕਿਸੇ ਭਰਥੂ ਪਾਉਣਾ, ਊਧਮ ਸਿੰਘ ਦੇ ਵਾਂਗ ਨਾ ਕਿਸੇ ਭਰਥੂ ਪਾਉਣਾ।
ਹੋ ਲੰਡਨ ਦੇ ਵਿੱਚ ਮਾਰਿਆ, ਹੋ ਲੰਡਨ ਦੇ ਵਿੱਚ ਮਾਰਿਆ ਜਾ ਕੇ ਹੰਕਾਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਛੇਵੇਂ ਗੁਰ ਦੇ ਜੰਗ ਹੈ ਜੋ ਸ਼ਾਨ ਨਿਰਾਲੀ, ਹਿੰਦ ਧਰਮ ਦੀ ਕਰ ਗਏ ਸਤਿਗੁਰ ਰਖਵਾਲੀ, ਹਿੰਦ ਧਰਮ ਦੀ ਕਰ ਗਏ ਦਾਤੇ ਰਖਵਾਲੀ।
ਹਾਏ ਧਨੀ ਤੇਗ ਦੇ ਸਤਿਗੁਰੂ ਸੀ ਪਰ ਉਪਕਾਰੀ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ ਆ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਓ ਤੇਰੇ ਵਾਂਗੂ ਨਲੂਆ ਨਾ ਜੰਗ ਚੜਾਇਆ, ਤੇਰੇ ਵਾਂਗੂ ਨਲੂਆ ਨਾ ਜੰਗ ਚੜਾਇਆ, ਖੰਡਾ ਅਠਾਰਾਂ ਸੇਰ ਦਾ ਤੂੰ ਹੱਥ ਫੜਾਇਆ, ਖੰਡਾ ਅਠਾਰਾਂ ਸੇਰ ਦਾ ਤੁਸੀਂ ਹੱਥ ਫੜਾਇਆ।
ਹੋ ਤਰ ਤਰ ਕਾਬਲਾ ਕੰਬਿਆ, ਥਰ ਥਰ ਕਾਬਲ ਕੰਬਿਆ ਹੈ ਨਰ ਤੇ ਨਾਰੀ, ਰਹੂ ਬਰਾੜਾ ਗੂੰਜਦੀ ਤੇਰੀ ਬਾਜ ਪਿਆਰੀ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਦੁਨੀਆ ਪਰ ਉਪਕਾਰ ਹੈ ਅੱਜ ਚੇਤੇ ਕਰਦੀ, ਮਦਦ ਕਰੇ ਗਰੀਬ ਦੀ ਬਣ ਕੇ ਹਮਦਰਦੀ, ਤੂੰ ਮਦਦ ਕਰੀ ਗਰੀਬ ਦੀ ਬਣ ਕੇ ਹਮਦਰਦੀ।
ਓਏ ਵੰਡ ਗਈ ਅੰਨਾ ਪਿਆਰ ਦੋ ਗਿਆ ਮਾਰੇ ਉਡਾਰੀ, ਵੰਡ ਗਈ ਅੰਨਾ ਪਿਆਰ ਦੋ ਗਿਆ ਮਾਰ ਉਡਾਰੀ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੇ।
ਓ ਬੀਤੇ ਪਲ ਜੋ ਤੁਸਾਂ ਦੇ, ਬੀਤੇ ਪਲ ਜੋ ਤੁਸਾਂ ਦੇ ਮੈਂ ਕਿਵੇਂ ਭੁਲਾਵਾਂ, ਬੁਰਜ ਕਲਾਰੇ ਤੱਕਦਾ ਮੈਂ ਬੈਠਾ ਰਾਵਾਂ, ਬੁਰਜ ਕਲਾਲੇ ਤੱਕਦਾ ਮੈਂ ਤੇਰੀਆਂ ਰਾਵਾਂ।
ਹਾਏ ਛੱਡ ਗਿਆ ਵਾਹਿਗੁਰੂ ਪਾਲ ਨੂੰ ਪਾ ਗੂੜੀ ਯਾਰੀ,
ਛੱਡ ਗਿਆ ਵਾਹਿਗੁਰੂ ਪਾਲ ਨੂੰ ਪਾ ਗੂੜੀ ਯਾਰੀ, ਰਹੂ ਬਰਾੜਾ ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ, ਰਹੂ ਬਰਾੜਾ ਗੂੰਜਦੀ ਤੇਰੀ ਆਵਾਜ਼ ਪਿਆਰੀ।
ਵਾਹ ਵੇ ਵਾਹ। ਗੁਰਪ੍ਰੀਤ ਸਿੰਘ ਜੀ ਚੀਮਨਾ, ਗੁਰਵਿੰਦਰ ਸਿੰਘ ਜੀ ਕੁੱਸਾ, ਇਹਨਾਂ ਨੇ ਮੇਰਾ ਸਾਥ ਦਿੱਤਾ। ਕਾਕਾ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਮੇਰੀ ਭੈਣ ਪਰਮਜੀਤ ਕੌਰ ਰਾਮੇ ਤੋਂ, ਬਾਈ ਜਗਤਾਰ ਸਿੰਘ ਦੇ ਧਰਮ ਪਤਨੀ, ਸਾਡੀ ਭੈਣ ਗਗਨ ਤੇ ਸਾਡੀ ਭੈਣ ਨਰਿੰਦਰ ਕੌਰ ਰਾਣੀ, ਉਹਨਾਂ ਨੇ ਵੀ ਸਟੇਜ ਦਾ ਸਤਿਕਾਰ ਕੀਤਾ। ਆਹ ਸਪੈਸ਼ਲ ਪੰਜਾਹ ਰੁਪਏ ਦੇ ਕੇ ਗਿਆ ਮੈਨੂੰ ਸਾਜਨ ਸਟੂਡੀਓ। ਇਹ ਕਹਿੰਦਾ ਵੀ ਬਾਈ ਜਗਤਾਰ ਸਿੰਘ ਰਾਮੇ ਦੇ ਨਾਂ ਤੇ ਆ ਸਪੈਸ਼ਲ ਤੇਰਾ ਨਾਮ। ਮੈਂ ਆਪਣੇ ਹਿਰਦੇ ਚੋਂ ਕਰੋੜਾਂ ਵਾਰੀ ਧੰਨਵਾਦ ਕਰਦਾ ਸਾਜਨ ਸਿੰਘ ਜੀ lopo ਦਾ, ਕਿਉਂਕਿ ਜਗਤਾਰ ਸਿੰਘ ਰਾਮਾ ਜਿਸ ਤਰ੍ਹਾਂ ਬਰਾੜ ਸਾਹਿਬ ਸਾਰਿਆਂ ਦੇ ਪਿਆਰ ਵਾਲੇ ਸੀ ਨਾ, ਤੇ ਜਗਤਾਰ ਸਿੰਘ ਰਾਮਾ ਵੀ ਸਾਰਿਆਂ ਦੇ ਪਿਆਰ ਵਾਲੇ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਰੇ ਹੀ ਮੇਰੇ ਕਵੀਸ਼ਰ ਜਾਨ ਵਿਦਵਾਨ ਮਹਾਂਪੁਰਸ਼ਾਂ ਦਾ ਸਾਰਿਆਂ ਦਾ ਕਰੋੜਾਂ ਵਾਰੀ ਧੰਨਵਾਦ। ਬੋਲਿਆਂ ਤੋਂ ਬੋਲਦਿਆਂ ਤੋਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਤੁਸੀਂ ਮਾਫੀ ਦੇਣ ਯੋਗ ਹੋ, ਮਾਫ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।